ਜਿੱਥੇ ਕਿਸਾਨਾਂ ਦੇ ਵੱਲੋਂ ਸੜਕਾਂ ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਉੱਥੇ ਹੀ ਲੁਧਿਆਣਾ ਦੇ ਵਿੱਚ ਲਾਡੋਵਾਲ ਥਾਣੇ ਦੇ ਕੋਲ ਇੱਕ ਅਜਿਹਾ ਜਾਮ ਲੱਗ ਗਿਆ ਜਿਸ ਦੇ ਕਾਰਨ ਲੋਕਾਂ ਨੂੰ ਕਈ ਕਈ ਘੰਟੇ ਪਰੇਸ਼ਾਨ ਹੋਣਾ ਪਿਆ। ਦਰਅਸਲ ਲਾਡੋਵਾਲ ਥਾਣੇ ਦੇ ਕੋਲ ਇੱਕ ਟਰੱਕ ਅਤੇ ਕੈਂਟਰ ਦੀ ਇੰਨੀ ਭਿਆਨਕ ਟੱਕਰ ਹੁੰਦੀ ਹੈ ਕਿ ਦੋਵਾਂ ਪਾਸਿਆਂ ਤੋਂ ਮੇਨ ਹਾਈਵੇ ਦੇ ਉੱਤੇ ਜਾਮ ਲੱਗ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਰਾਤ ਦੇ ਸਮੇਂ ਇਹ ਹੋਈ ਟੱਕਰ ਦਾ ਸਵੇਰੇ 8 ਵਜੇ ਪੁਲਿਸ ਅਧਿਕਾਰੀਆਂ ਨੂੰ ਪਤਾ ਲੱਗਦਾ ਹੈ ਅਤੇ ਉਹਨਾਂ ਦੇ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਾਮ 4 ਵਜੇ ਤੱਕ ਇਸ ਟੱਕਰ ਦੇ ਕਾਰਨ ਸੜਕਾਂ ਦੇ ਉੱਪਰ ਜਾਮ ਲੱਗਿਆ ਰਿਹਾ ਅਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਿਵੇਂ ਤਿਵੇਂ ਸੜਕਾਂ ਦੇ ਉੱਪਰ ਆਵਾਜਾਈ ਨੂੰ ਸੁਚਾਰੂ ਢੰਗ ਦੇ ਨਾਲ ਮੁੜ ਚਲਾਇਆ ਅਤੇ ਇਸ ਤੋਂ ਇਲਾਵਾ ਉੱਥੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਸਰ, ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਤਕਰੀਬਨ ਕੋਈ 7 ਕੁ ਵਜੇ ਮੈਸੇਜ ਮਿਲਿਆ, ਉਸ ਤੋਂ ਕੁਝ ਪਹਿਲਾਂ ਦਾ ਗੱਲ ਹੈ। ਸਾਨੂੰ ਜਿੱਦਾਂ ਮੈਸੇਜ ਮਿਲਿਆ, ਉਸੇ ਟਾਈਮ ਹੀ ਅਸੀਂ ਤੁਰੰਤ ਟ੍ਰੈਫਿਕ ਦੀ ਟੀਮ ਲੈ ਕੇ ਮੈਂ ਸਾਰੀ ਇੱਥੇ ਪ੍ਰੈਜ਼ੈਂਟ ਆ ਗਏ। ਪਰ ਪਹਿਲਾਂ ਇੱਕ ਹੈਡਰਾ ਮੰਗਾਇਆ, ਹੈਡਰਾ ਥੋੜ੍ਹਾ ਜਿਹਾ ਛੋਟਾ ਸੀਗਾ, ਛੋਟਾ ਹੋਣ ਕਰਕੇ ਨਾ ਉਹਦੇ ਨਾਲ ਨਹੀਂ ਸਮੂਥ ਖਿੱਚਿਆ ਗਿਆ ਕੰਟੇਨਰ। ਉਸ ਤੋਂ ਬਾਅਦ ਫਿਰ ਵੱਡੇ ਹੈਡਰੇ ਮੰਗਾਏ ਨੇ, ਉਹਨਾਂ ਦੋਨਾਂ ਦੇ ਨਾਲ ਥੋੜ੍ਹਾ ਜਿਹਾ ਸਾਈਡ ਕੀਤਾ ਗਿਆ, ਹਲੇ ਵੀ ਚੱਕਿਆ ਨਹੀਂ ਗਿਆ, ਪਰ ਸਾਈਡ ਕਰਕੇ ਦੋਨੇ ਸਾਈਡ ਉਹ ਟ੍ਰੈਫਿਕ ਚੱਲਦੀ ਕਰਤੀ ਹੈ। ਤੇ ਕੁਝ ਲੋਕਾਂ ਨੂੰ ਵੀ ਸਾਨੂੰ ਨਾਲ ਅਵੇਅਰ ਹੋਣਾ ਚਾਹੀਦਾ ਵੀ ਨਾਲ ਸਾਡੇ ਨਾਲ ਸਹਿਯੋਗ ਦੇਣ ਕਿ ਰੋਂਗ ਸਾਈਡ ਨਾ ਆਉਣ। ਅਸੀਂ ਸਮੂਥ ਟ੍ਰੈਫਿਕ ਚਲਾ ਰਹੇ ਹਾਂ, ਚਲਾ ਕੇ ਹੀ ਪੂਰੀ ਜਾਵਾਂਗੇ ਅਸੀਂ, ਬਿਲਕੁਲ ਨਾਰਮਲ ਕਰਨ ਤੋਂ ਬਾਅਦ ਇੱਥੋਂ ਨਿਕਲਾਂਗੇ ਜੀ।
ਸਰ, ਜਿਹੜਾ ਲੋਕ ਆ ਉਹ ਲਾਡੋਵਾਲ ਤੋਂ ਰੋਂਗ ਸਾਈਡ ਆਉਣਾ ਚਾਲੂ ਹੋ ਗਏ ਹੁਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਉਹਨਾਂ ਵਾਸਤੇ ਇਹੀ ਹਦਾਇਤ ਆ ਵੀ ਪਲੀਜ਼ ਸਾਡੇ ਨਾਲ ਪੁਲਿਸ ਨਾਲ ਸਹਿਯੋਗ ਦੇਣ, ਅਸੀਂ ਇਹਨਾਂ ਦੇ ਸਹਿਯੋਗ ਨਾਲ ਹੀ ਉੱਪਰ ਆ। ਪਲੀਜ਼ ਸਾਡੇ ਨਾਲ ਟ੍ਰੈਫਿਕ ਦੇ ਪ੍ਰਤੀ ਸਹਿਯੋਗ ਦੇਣ ਵੀ ਇਹ ਰੋਂਗ ਸਾਈਡ ਨਾ ਆਉਣ ਤੇ ਅਸੀਂ ਸਮੂਥ ਟ੍ਰੈਫਿਕ 'ਚ ਲੈ ਕੇ ਜਾ ਸਕੀਏ।
ਜਿਹੜਾ ਲੁਧਿਆਣੇ ਵੱਲੋਂ ਟ੍ਰੈਫਿਕ ਆ ਰਿਹਾ, ਉਹ ਵੀ ਕਾਫੀ ਲੰਬਾ ਜਾਮ ਹੈ, ਕਦੋਂ ਤੱਕ ਕਲੀਅਰ ਹੋ ਜਾਊਗਾ ਹੁਣ?
ਹੋ ਜਾਏਗਾ ਜੀ, ਕੋਈ ਨਾਲ ਦੀ ਨਾਲ ਬਿਲਕੁਲ ਹੁਣ ਬਿਲਕੁਲ ਨਾਰਮਲ ਟ੍ਰੈਫਿਕ ਚੱਲ ਪਿਆ ਵਾ, ਇਹ ਹੌਲੀ ਜਾਏਗਾ ਜੀ, ਹੋਰ ਅੱਧਾ ਪੌਣਾ ਘੰਟਾ ਲੱਗੇਗਾ, ਹੋ ਜਾਏਗਾ ਠੀਕ।
ਐਕਸੀਡੈਂਟ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਮਾਲ ਕੋਈ ਨਹੀਂ ਹੈਗੀ, ਬਾਕੀ ਵੈਸੇ ਆ ਵੀ ਇਹ ਗੱਡੀਆਂ ਜਿਹੜੀਆਂ ਨੁਕਸਾਨ ਹੈ ਉਹ ਪਰੇ ਕਰਾ। ਉਸ ਤੋਂ ਬਾਅਦ ਕੰਟੇਨਰ ਵੀ ਥੋੜ੍ਹਾ ਜਿਹਾ ਜਦੋਂ ਟ੍ਰੈਫਿਕ ਨਾਰਮਲ ਹੋ ਗਈ, ਉਸ ਤੋਂ ਬਾਅਦ ਸਾਈਡ ਜਿਹੜਾ ਸਾਈਡ ਤੇ ਕੰਟੇਨਰ ਉਹ ਵੀ ਚੁਕਾਤਾ ਜਾਊਗਾ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।